ਕੱਲ੍ਹ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਦਾ ਰਿਜ਼ਲਟ ਆਇਆ ਤੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਡਾਇਨਾਸੌਰ ਦੀਆਂ ਪੈੜਾਂ ਦੇ ਨਿਸ਼ਾਨ ਦੇਖੇ ਗਏ, ਡਾਇਨਾਸੌਰ ਆ ਗਏ, ਇਹ ਚਰਚਾ ਚੱਲ ਪਈ। ਤੀਜੀ ਚੌਥੀ ਫੋਟੋ ਜਾਂ ਰੀਲ ਐਂ ਕਹਿ ਲਓ ਵੀ ਡਾਇਨਾਸੌਰ ਦੀ ਭੱਜੀ ਫਿਰਦੀ ਸੀ। ਕਹਿੰਦੇ ਭਾਈ ਡਾਇਨਾਸੌਰ ਦੀਆਂ ਪੈੜਾਂ ਨੇ ਜਿਹੜੀਆਂ ਉਹ ਕਈ ਜਗ੍ਹਾਵਾਂ ਦੇਖੀ ਗਈਆਂ ਤੇ ਤਾਂ ਫਿਰ ਇੱਕ ਹੈਲੀਕਾਪਟਰ ਵੀ ਉੱਡਿਆ ਜਾਂਦਾ ਸੀ, ਉਹਨੂੰ ਦੇਖ ਕੇ ਐਂ ਲੱਗਿਆ ਵੀ ਇਸ ਹੈਲੀਕਾਪਟਰ ਨੂੰ ਗਰੀਬ ਦੇ ਚੁੱਲ੍ਹਿਆਂ ਦੀ ਅੱਗ ਪਹਿਲਾਂ ਵਾਂਗ ਦਿਖਾਈ ਦੇਣੋਂ ਹਟ ਗਈ, ਜਿਹਦੇ ਕਰਕੇ ਭਾਈ ਡਾਇਨਾਸੌਰ ਦੀਆਂ ਪੈੜਾਂ ਦੇ ਨਿਸ਼ਾਨ ਦੇਖੇ ਗਏ। ਤਾਂ ਇਸ ਤੇ ਚੱਲਦੇ ਇਹ ਇੱਕ ਵਿਅੰਗਮਈ ਕਵਿਤਾ। ਕਹਿੰਦਾ ਧੁੰਦਲੇ ਪਏ ਸ਼ੀਸ਼ੇ ਵਿੱਚ ਮੂੰਹ ਦਿਖਾ ਗਏ, ਜਿੰਨਾ ਕਹਿੰਦੇ ਸੀ ਨਹੀਂ ਆਉਣਾ ਮੁੜ ਕੇ, ਉਹ ਫੇਰ ਆ ਗਏ। ਚੋਣ ਬੇਸ਼ੱਕ ਛੋਟੀ ਸੀ, ਸਬਕ ਵੱਡਾ ਸਿਖਾ ਗਈ, ਦੇਖ ਲੋ ਗੜ੍ਹ ਆਪਣੇ 'ਚ ਤੱਕੜੀ ਹਰਾ ਗਈ। ਦੇਖ ਰਾਜਨੀਤੀਵਾਨਾਂ ਨੂੰ ਲੋਕ ਰਾਜਨੀਤੀ ਸਿੱਖ ਗਏ, ਥੱਲੇ ਵਾਲੀਆਂ ਵੋਟਾਂ 'ਚ ਰੱਖਿਆ ਸਰਪੰਚਾਂ ਦਾ ਮਾਣ, ਉੱਪਰ ਵਾਲੀਆਂ ਅਕਾਲੀਆਂ ਨੂੰ ਸਿੱਟ ਗਏ। ਇਹਨਾਂ ਦੀ ਜੜ ਪੁਰਾਣੀ ਪੱਕੀ ਏ, ਮਾੜੇ ਖਰਖਰੇ ਨਹੀਂ ਹੱਲਣੀ, ਬਰੋਲਾ ਆਵੇ ਜਾਂ ਤੂਫਾਨ, ਚਾਹੇ ਨਕਲੀ ਇਨਕਲਾਬੀਆਂ ਦੀ ਹਨੇਰੀ ਚੱਲਣੀ। ਹੁਣ ਦੇਖ ਰੌਲਾ ਪੈ ਗਿਆ, ਘੁੰਮ ਗਏ ਫੋਨ, ਗਿਆਰਾਂ ਚੋਂ ਬਹੁਮਤ ਅਕਾਲੀ ਜਿੱਤੇ ਮਾਨਸਾ ਜ਼ਿਲ੍ਹੇ ਦੇ ਜ਼ੋਨ। ਇਲਜ਼ਾਮੋਂ ਇਲਜ਼ਾਮੀ ਹੋ ਗਏ, ਕਿਹੜਾ ਨੇਤਰ ਖੜੂਗਾ, ਦੇਖਦੇ ਆਂ ਬਾਈ ਜ਼ਿਲ੍ਹਾ ਪਰਿਸ਼ਦ ਚੇਅਰਮੈਨ ਕੌਣ ਬਣੂਗਾ। ਕੱਲ੍ਹ ਦਾ ਜੋ ਦੇਖਿਆ Balveer Phaphre ਨੇ ਕਵਿਤਾ ਬਣਾਈ, ਹਾਰਿਆਂ ਨੂੰ ਸਬਕ ਤੇ ਜਿੱਤਿਆਂ ਨੂੰ ਵਧਾਈ, ਹਾਰਿਆਂ ਨੂੰ ਸਬਕ ਤੇ ਜਿੱਤਿਆਂ ਨੂੰ ਵਧਾਈ। ਹਾਰਿਆਂ ਨੂੰ ਸਬਕ ਇਸ ਵਾਸਤੇ ਹੈ ਕਿ ਵਿਧਾਇਕਾਂ ਦਾ ਆਪਣਾ ਪਿੰਡ ਹੋਵੇ, ਮੌਜੂਦੇ ਦੀ ਸਰਕਾਰ ਹੋਵੇ, ਮੌਜੂਦਾ ਐਮ ਐਲ ਏ ਹੋਣ, ਜਿਹਨੂੰ ਆਪਾਂ ਇਹ ਛੋਟੀ ਜਿਹੀ ਚੋਣ ਕਹਿੰਦੇ ਆ, ਇਹ ਕਿਵੇਂ ਹਾਰ ਗਏ, ਕਿੱਥੇ ਘਾਟ ਰਹਿ ਗਈ? ਜੇ ਤਾਂ ਫਿਰ ਵਿਕਾਸ ਕਾਰਜ ਕਰੇ ਹੈ, ਇਹ ਛੋਟੀ ਚੋਣ ਫਿਰ ਤਾਂ ਜਿੱਤਣੇ ਚਾਹੀਦੇ ਸੀ, ਹਾਰ ਕਿਉਂ ਗਏ? ਕਿਤੇ ਨਾ ਕਿਤੇ ਘਾਟ ਹੈ। ਇਹ ਘਾਟ ਦੀ ਜੇ ਜਾਂਚ ਨਾ ਕੀਤੀ ਦੋ ਹਜ਼ਾਰ ਸਤਾਈ ਤਾਂ ਫਿਰ ਮੁਸ਼ਕਲ ਹੈ, ਕਿਉਂਕਿ ਜਦੋਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਇਹ ਹਾਲ ਹੋ ਗਿਆ, ਸਤਾਈ ਵਾਲੀ ਤਾਂ ਬਹੁਤ ਵੱਡੀ ਚੋਣ ਹੁੰਦੀ ਹੈ। ਤਾਂ ਜਿਵੇਂ ਹੀ ਰੁਝਾਨ ਆਉਣੇ ਸ਼ੁਰੂ ਹੋਏ ਨੇ, ਇਹੀ ਖਬਰ ਚੱਲੀ ਵੀ ਇੱਥੇ ਵੀ ਅਕਾਲੀ ਜਿੱਤ ਗਿਆ, ਇੱਥੇ ਵੀ ਅਕਾਲੀ ਜਿੱਤ ਗਿਆ, ਇੱਥੇ ਵੀ ਅਕਾਲੀ ਜਿੱਤ ਗਿਆ। ਇਹ ਤੋਂ ਬਾਅਦ ਪੋਸਟਾਂ ਪੈਣ ਲੱਗ ਗਈਆਂ, ਕਹਿੰਦੇ ਜੀ ਇੱਥੇ ਇੱਥੇ ਡਾਇਨਾਸੌਰਾਂ ਦੀਆਂ ਪੈੜਾਂ ਦੇਖੀ ਗਈਆਂ, ਕਿਉਂਕਿ ਇਹ ਕਿਹਾ ਜਾਂਦਾ ਸੀ ਕਿ ਡਾਇਨਾਸੌਰ ਵਾਪਸ ਆ ਸਕਦੇ ਹੈ, ਵੀ ਭਾਈ ਅਕਾਲੀ ਨਹੀਂ ਆਉਂਦੇ, ਫਤਵਾ ਦੇਣ ਵਾਲੇ ਲੋਕ ਹੁੰਦੇ ਆ, ਲੋਕਾਂ ਨੇ ਵੋਟਾਂ ਪਾਤੀਆਂ। ਤੇ ਹੁਣ ਜਿਹੜੇ ਕਹਿੰਦੇ ਵੀ ਗਿਆਰਾਂ ਜ਼ੋਨ ਦੇ ਵਿੱਚ ਜ਼ਿਆਦਾ ਜਿੱਤੇ ਨੇ ਅਕਾਲੀ, ਹੁਣ ਇਹਨਾਂ ਦੇ ਵਿੱਚੋਂ ਹੀ ਚੇਅਰਮੈਨ ਦੀ ਜਿਹੜੀ ਵੋਟ ਪੈਣੀ ਹੈ, ਹੁਣ ਜਿਹਦਾ ਬਹੁਮਤ ਹੈ, ਕਹਿੰਦੇ ਅਕਾਲੀਆਂ ਦਾ ਬਹੁਮਤ ਬਣਦਾ ਜਾ ਰਿਹਾ, ਤੇ ਫਿਰ ਚੇਅਰਮੈਨ ਕੌਣ ਬਣੂਗਾ? ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲੇ ਕਲੀਅਰ ਨਹੀਂ ਹੋਇਆ, ਪਰ ਕਲੀਅਰ ਤਾਂ ਹੋਣਾ ਹੀ ਹੈ। ਜਿੱਥੇ ਕਿਤੇ ਵੋਟਾਂ ਨੂੰ ਲੈ ਕੇ ਰੇੜਕਾ ਪਿਆ ਤਾਂ ਉਹਦੇ ਵਿੱਚ ਲੋਕਾਂ ਨੂੰ ਸੈਟੀਸਫਾਈ ਕਰਾਉਣਾ ਪਊ, ਜੋ ਉਮੀਦਵਾਰ ਨੇ, ਜੋ ਅਹੁਦੇਦਾਰ ਨੇ, ਵੀ ਆਹ ਵੋਟਾਂ ਆਏ ਨੇ ਜੀ, ਆਹ ਵੋਟਾਂ ਆਏ ਨੇ। ਸੋਸ਼ਲ ਮੀਡੀਆ ਤੇ ਆਪਾਂ ਰੇੜਕਾ ਦੇਖੀ ਹੈ, ਰਿਜ਼ਲਟ ਨੂੰ ਲੈ ਕੇ ਕਈ ਜਗ੍ਹਾਵਾਂ ਤੇ ਜਿਹੜਾ ਰੌਲਾ ਪਿਆ, ਜੇ ਗੜਬੜੀ ਹੋਈ ਹੈ ਤਾਂ ਗਲਤ ਗੱਲ ਹੈ, ਜੇ ਸਹੀ ਜਿੱਤੇ ਨੇ ਤਾਂ ਭਾਈ ਲੋਕਾਂ ਦਾ ਫਤਵਾ ਮਨਜ਼ੂਰ ਕਰਨਾ ਪਊ। ਤਾਂ ਇਹ ਜੋ ਕੱਲ੍ਹ ਤੱਕ ਦੇਖਿਆ, ਅੱਜ ਆਪਾਂ ਇਹਦੀ ਕਵਿਤਾ ਬਣਾਤੀ। ਚੰਗੀ ਲੱਗੀ, ਸੱਚੀ ਲੱਗੀ, ਸ਼ੇਅਰ ਕਰ ਦਿਓ, ਨਹੀਂ ਪਹਿਲਾਂ ਹੀ ਤਰ੍ਹਾਂ ਇਗਨੋਰ ਕਰ ਦਿਓ।